ਮੈਂ ਇੰਦਰਜੀਤ ਸਿੰਘ ਜੀ। ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਜੀ ਜਸਪਾਲ ਸਿੰਘ ਕੋਹਲੀ ਜੀ ਦੀ ਅਗਵਾਈ ਹੇਠ ਤੇ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਇੱਥੇ ਬ੍ਰੈਡ ਬ੍ਰੈਡ ਪਕੌੜੇ ਤੇ ਚਾਹ ਦਾ ਲੰਗਰ ਲਗਾਇਆ ਗਿਆ ਜੀ ਤੇ ਨਗਰ ਕੀਰਤਨ ਦਾ ਸਵਾਗਤ ਕੀਤਾ ਗਿਆ ਜੀ। ਪਰਮਾਤਮਾ ਇਦਾਂ ਹੀ ਜਸਪਾਲ ਸਿੰਘ ਕੋਹਲੀ ਪ੍ਰਧਾਨ ਜੀ ਨੂੰ ਤੰਦਰੁਸਤੀ ਬਖਸ਼ੇ ਤੇ ਅੱਗੋਂ ਵੀ ਹਰ ਗੁਰਪੁਰਬ ਤੇ ਹਰ ਜਗ੍ਹਾ ਹਰ ਵੱਧ ਤੋਂ ਵੱਧ ਵੱਧ ਚੜ੍ਹ ਕੇ ਪੂਰੀ ਸੇਵਾ ਕਰਦੇ ਰਹਿਣ, ਇਸੇ ਤਰ੍ਹਾਂ ਹੀ ਲੰਗਰ ਲਾਉਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਮੈਂ ਸਰਦਾਰ ਜਸਪਾਲ ਸਿੰਘ ਕੋਹਲੀ, ਪ੍ਰਧਾਨ ਮਾਡਲ ਟਾਊਨ ਐਕਸਟੈਂਸ਼ਨ ਏ ਬਲਾਕ। ਅਸੀਂ ਅੱਜ ਨਗਰ ਕੀਰਤਨ ਜਿਹੜਾ ਬਾਬਾ ਦੀਪ ਸਿੰਘ ਜੀ ਤੋਂ ਚੱਲ ਕੇ ਆਇਆ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਉਹਦੇ 'ਚ ਸਾਰੇ ਲੋਕ ਸ਼ਾਮਲ ਸਨ, ਸੰਗਤ ਸ਼ਾਮਲ ਸੀ। ਅਸੀਂ ਸੰਗਤ ਦੀ ਹਰ ਸਾਲ ਦੀ ਤਰ੍ਹਾਂ ਵੱਧ ਤੋਂ ਵੱਧ ਜੋ ਸਾਡੇ ਕੋਲ ਸੇਵਾ ਹੋ ਸਕਦੀ ਹੈ, ਅਸੀਂ ਕਰਦੇ ਹਾਂ ਔਰ ਅੱਜ ਵੀ ਅਸੀਂ ਪਰਮਾਤਮਾ ਦੀ ਕਿਰਪਾ ਨਾਲ ਬ੍ਰੈਡ ਟੋਸਟ ਦਾ, ਪਕੌੜਿਆਂ ਦਾ ਲੰਗਰ ਲਗਾਇਆ ਸੀ, ਨਾਲ ਚਾਹ ਦਾ ਲੰਗਰ ਲਗਾਇਆ ਸੀ ਔਰ ਪੂਰੀ ਦੱਬ ਕੇ ਸੇਵਾ ਕੀਤੀ ਹੈ ਜੋ ਸਾਡੇ ਕੋਲ ਹੋ ਸਕਦੀ ਹੈ। ਅਸੀਂ ਘੱਟੋ ਘੱਟ ਹਰ ਸਾਲ ਪੰਜ ਹਜ਼ਾਰ ਬੰਦੇ ਦਾ ਲੰਗਰ ਬਣਾ ਕੇ ਚੱਲਦੇ ਹਾਂ, ਉਸ ਤੋਂ ਵੱਧ ਜਾਂਦਾ ਕਿਉਂਕਿ ਸੰਗਤ ਇੰਨਾ ਕੁਝ ਪਾ ਜਾਂਦੀ ਹੈ ਲੰਗਰ ਦੇ ਵਿੱਚ ਕਿ ਸਾਨੂੰ ਕਹਿਣ ਦੀ ਲੋੜ ਨਹੀਂ ਪੈਂਦੀ। ਫਿਰ ਅਸੀਂ ਪਰਮਾਤਮਾ, ਇਹ ਲੰਗਰ ਜਿਹੜਾ ਸ਼ੁਰੂ ਹੋਇਆ, ਇਹ ਘੱਟੋ ਘੱਟ ਪੰਜ ਚਾਰ ਘੰਟੇ ਚੱਲਦਾ ਹੀ ਰਹਿੰਦਾ ਔਰ ਪਰਮਾਤਮਾ ਕੋਲ ਮਿਹਰ ਕਰਦੇ ਹਾਂ ਕਿ ਇਦਾਂ ਹੀ ਹਰ ਸਾਲ ਸਾਨੂੰ ਸਾਰੀ ਸੰਗਤ ਸਾਥ ਦੇ ਤੇ ਅਸੀਂ ਵੱਧ ਤੋਂ ਵੱਧ ਵਧੀਆ ਤੋਂ ਵਧੀਆ ਤਰੀਕੇ ਨਾਲ ਲੰਗਰ ਦਾ ਪ੍ਰਬੰਧ ਕਰ ਸਕੀਏ ਅਤੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ, ਬਾਬਾ ਦੀਪ ਸਿੰਘ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੀਏ। ਔਰ ਦੇਖੋ ਤੁਸੀਂ, ਸਾਡੀ ਜਿਹੜੀ ਕਲੋਨੀ ਹੈ, ਸਾਨੂੰ ਤਾਂ ਵੈਸੇ ਹੀ ਬਾਬਾ ਜੀ ਨੇ ਤਾਰਿਆ ਹੋਇਆ ਆ। ਸਾਡੀ ਕਲੋਨੀ 'ਚ ਅਸੀਂ ਸਾਡੇ ਜਿਹੜੇ ਪਾਰਕ ਨੇ, ਅਸੀਂ ਇੱਕ ਦਾ ਨਾਂ ਰੱਖਿਆ ਗੁਰੂ ਰਾਮਦਾਸ ਪਾਰਕ, ਦੂਜੇ ਦਾ ਨਾਂ ਰੱਖਿਆ ਚਾਰ ਸਾਹਿਬਜ਼ਾਦੇ ਪਾਰਕ, ਤੀਜਾ ਉਧਰੋਂ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ। ਸਾਡੇ ਤਾਂ ਇੰਨੀ ਬਾਬਾ ਜੀ ਦੀ ਮਿਹਰ ਹੈ ਕਿ ਦੱਸਦੇ ਨਹੀਂ, ਉਹ ਕਲਗੀਆਂ ਵਾਲੇ ਦੀ ਇੰਨੀ ਮਿਹਰ ਹੈ ਕਿ ਅਸੀਂ ਮੂੰਹ ਨਾਲ ਬਿਆਨ ਨਹੀਂ ਕਰ ਸਕਦੇ। ਪਰਮਾਤਮਾ ਮਿਹਰ ਕਰੇ ਤੇ ਸਾਰੇ ਸਾਡੇ ਨਾਲ ਚੱਲਣ ਔਰ ਕਲੋਨੀ ਦੇ ਇੱਕ ਇੱਕ ਮੈਂਬਰ ਸਾਡਾ ਇੰਨਾ ਸਾਥ ਦਿੰਦੇ ਆ ਕਿ ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਦਾਸ ਨੂੰ ਸੇਵਾ ਦਾ ਮੌਕਾ ਦਿੱਤਾ। ਦਾ ਫਰੈਂਡ ਵੈਲਫੇਅਰ ਐਸੋਸੀਏਸ਼ਨ ਸਾਰੀ ਕਲੋਨੀ ਦੀ ਬਹੁਤ ਬਹੁਤ ਧੰਨਵਾਦੀ ਹੈ ਔਰ ਸਾਨੂੰ ਇਦਾਂ ਮਦਦ ਦਿੰਦੀ ਰਹੇ ਤੇ ਅਸੀਂ ਅੱਗੋਂ ਵੱਧ ਚੜ੍ਹ ਕੇ ਹਿੱਸਾ ਲੈਂਦੇ ਰਹੀਏ ਤੇ ਸੇਵਾ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜਸਵੀਰ ਸਿੰਘ ਡੰਗ, ਜਨਰਲ ਸਕੱਤਰ ਦੀ ਫਰੈਂਡ ਵੈਲਫੇਅਰ ਐਸੋਸੀਏਸ਼ਨ। ਸਭ ਤੋਂ ਪਹਿਲੇ ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੁਆਰਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਬਹੁਤ ਵਧੀਆ ਢੰਗ ਨਾਲ ਮਨਾਇਆ ਜਾ ਰਿਹਾ ਹੈ। ਸੰਗਤਾਂ ਵਿੱਚ ਬਹੁਤ ਉਤਸ਼ਾਹ ਹੈ। ਸਾਡੇ ਕਲੋਨੀ ਦੇ ਪ੍ਰਧਾਨ ਸਰਦਾਰ ਜਸਪਾਲ ਸਿੰਘ ਕੋਹਲੀ ਵੱਲੋਂ ਵਧੇਰਾ ਉਦਮ ਕਰਿਆ ਕੀਤਾ ਹੈ। ਮਹਾਰਾਜ ਇਹਨਾਂ ਨੂੰ ਬਲ ਬਖਸ਼ੇ, ਕਿਰਪਾ ਕਰੇ। ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਹੋਵੇ। ਕੁਝ ਬੰਦਿਆਂ ਨੇ ਇਹ ਇਤਰਾਜ਼ ਕੀਤਾ ਕਿ ਰਵਨੀਤ ਬਿੱਟੂ ਨੂੰ ਕੋਈ ਗੱਲ ਨਹੀਂ ਵੀ ਕਿਉਂ ਮਤਲਬ ਸਨਮਾਨਿਆ ਗਿਆ। ਸਾਰੀ ਸੰਗਤ ਦੇ ਵਿੱਚ ਜੋ ਵੀ ਆਵੇ, ਗੁਰੂ ਘਰ ਹੈ, ਜੋ ਵੀ ਆਏ ਉਹ ਰਾਜੀ ਜਾਏ। ਸਾਨੂੰ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ। ਅਸੀਂ ਸੰਗਤੀ ਰੂਪ ਵਿੱਚ ਉਹਨਾਂ ਨੂੰ ਮਿਲੇ ਹਾਂ, ਜੋ ਵੀ ਹੈ, ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ। ਪਰਮਾਤਮਾ ਮਿਹਰ ਕਰੇ ਸਭ ਤੇ, ਗੁਰਸਿੱਖੀ ਜੀਵਨ ਬਖਸ਼ੇ, ਨਾਮਦਾਨ ਬਖਸ਼ੇ ਔਰ ਕਿਰਪਾ ਕਰੇ, ਸੁਮੱਤ ਬਖਸ਼ੇ।
ਸਮਤ ਬਖਸ਼ੇ
ਸਹੀ ਪਿਆਰੇ ਗੁਰਮੁਖ ਮੇਲ ਜਿਨ੍ਹਾਂ ਦੇ ਮਿਲਿਆ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਕਾ ਭਲਾ।
ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤਾਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਦੋ ਸ਼ਬਦ ਤੁਸੀਂ ਵੀ ਬੋਲੋ। ਹਾਂ, ਬੋਲੋ।
ਮੈਂ ਸਾਧ ਸੰਗਤ ਨੂੰ ਬਾਬਾ ਦੀਪ ਸਿੰਘ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਦਿੰਦਾ ਤੇ ਸਭ ਨੂੰ ਰਲ ਮਿਲ ਕੇ ਰਹਿਣ ਦੀ ਕਰਦਾ ਹਾਂ।
ਹਰਜੀਤ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਬੋਲੋ। ਹੋਰ ਕੀਰਤਨ ਨਿਕਲਿਆ, ਕੀ ਕਹਿਣਾ ਚਾਹੋਗੇ ਸੰਗਤਾਂ ਨੂੰ, ਕੀ ਅਪੀਲ ਰਹੂਗੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਆਗਮਨ ਪੁਰਬ ਜਿਹੜਾ ਆ, ਪ੍ਰਕਾਸ਼ ਦਿਹਾੜਾ, ਉਹ ਛੱਬੀ ਜਨਵਰੀ ਨੂੰ ਆ ਰਿਹਾ। ਉਸ ਦੇ ਸਬੰਧ ਵਿੱਚ, ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਸਬੰਧ ਵਿੱਚ ਅੱਜ ਇੱਕ ਬਹੁਤ ਵੱਡਾ ਵਿਸ਼ਾਲ ਨਗਰ ਕੀਰਤਨ ਗੁਰਦੁਆਰਾ ਬਾਬਾ ਦੀਪ ਸਿੰਘ ਦੀ ਸੰਗਤ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ ਇਹ ਸਜਾਇਆ ਗਿਆ।
ਦੀਨ ਦੁਨੀਆ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਤੇ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਤੇ ਇਹ ਵਿਸ਼ਾਲ ਨਗਰ ਕੀਰਤਨ ਸਾਰਾ ਸਾਡੇ Model Town extension, Model Town market, Guru Tegh Bahadur ਸਾਰੇ ਤੋਂ ਹੁੰਦਾ ਹੁਣ ਅਖੀਰ ਸਮਾਪਤੀ ਹੈ ਇਸ ਵੇਲੇ। ਇਸ ਨਗਰ ਕੀਰਤਨ ਵਿੱਚ ਸਕੂਲਾਂ ਦੇ ਬੱਚੇ, ਗੱਤਕਾ ਪਾਰਟੀਆਂ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਸ਼ਬਦੀ ਜਥੇ ਹੈ, ਉਹਨਾਂ ਨੇ ਆਪਣੀ ਹਾਜ਼ਰੀ ਲਵਾਈ ਹੈ। ਸੋ ਕਲਗੀਧਰ ਪਾਤਸ਼ਾਹ ਦਾ ਸਭ ਤੋਂ ਪਿਆਰਾ ਸਿੱਖ ਹੋਏ ਹੈ ਬਾਬਾ ਦੀਪ ਸਿੰਘ। ਜੇ ਆਪਾਂ ਇਤਿਹਾਸ ਪੜ੍ਹੀਏ ਉਹਨਾਂ ਦਾ, ਤੇ ਉਹਨਾਂ ਦਾ ਇਤਿਹਾਸ ਜਿਹੜਾ ਆ, ਉਹਨਾਂ ਵਰਗਾ ਇਤਿਹਾਸ ਸਾਰੀ ਦੁਨੀਆ ਦਾ ਇਤਿਹਾਸ ਪੜ੍ਹ ਲਓ, ਪਰ ਬਾਬਾ ਦੀਪ ਸਿੰਘ ਜੀ ਵਰਗਾ ਇਤਿਹਾਸ ਨਾ ਪੜ੍ਹਨ ਨੂੰ ਮਿਲਦਾ, ਨਾ ਸੁਣਨ ਨੂੰ ਮਿਲਦਾ। ਸੋ ਐਸੀ ਗੁਰੂ ਕਲਗੀਧਰ ਪਾਤਸ਼ਾਹ ਦੀ ਕਿਰਪਾ ਸੀ ਬਾਬਾ ਦੀਪ ਸਿੰਘ ਜੀ ਉੱਤੇ ਵੀ ਉਹਨਾਂ ਨੇ ਬਹੁਤ ਵੱਡੇ, ਜਿਵੇਂ ਕਹਿ ਲਓ, ਕਹਿਣੀ ਤੇ ਕਰਨੀ ਦੇ ਪੱਕੇ ਸੀ। ਜਿੱਥੇ ਉਹਨਾਂ ਨੇ ਆਪਣਾ ਸੀਸ ਤਲੀ ਤੇ ਧਰ ਕੇ ਸ਼ਹਾਦਤ ਦਿੱਤੀ, ਦਰਬਾਰ ਸਾਹਿਬ ਗੁਰੂ ਰਾਮਦਾਸ ਦੇ ਘਰ ਦੇ ਵਿੱਚ ਆਪਣਾ ਸੀਸ ਭੇਟ ਕੀਤਾ। ਉਸ ਤੋਂ ਇਲਾਵਾ ਉਹ ਇੱਕ ਬਹੁਤ ਵੱਡੇ ਗਿਆਨੀ ਮਹਾਂਪੁਰਸ਼ ਔਰ ਉਹਨਾਂ ਦੇ ਜਿਹੜੇ ਲਿਖਤੀ ਸਰੂਪ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ, ਅੱਜ ਵੀ ਸਾਡੇ ਜਿਹੜੇ ਚਾਰ ਤਖਤ ਹੈ ਉਹਨਾਂ ਤੇ ਉਹਨਾਂ ਦੇ ਲਿਖੇ ਹੋਏ ਮਹਾਰਾਜ ਦੇ ਸਰੂਪ ਅੱਜ ਵੀ ਸੁਸ਼ੋਭਿਤ ਹੈ। ਲੱਖਾਂ ਸੰਗਤਾਂ ਉਹਨਾਂ ਦੇ ਲਿਖੇ ਹੋਏ ਸਰੂਪ ਜਿਹੜੇ ਹੈ ਉਹਦੇ ਦਰਸ਼ਨ ਕਰਦੇ ਆ ਰੋਜ਼ਾਨਾ। ਸੋ ਐਸੇ ਮਹਾਨ ਸ਼ਹੀਦ ਦਾ ਇਹ ਜਿਹੜਾ ਪਾਵਨ ਦਿਹਾੜਾ, ਜਨਮ ਦਿਹਾੜਾ ਆ ਰਿਹਾ, ਮੇਰੀ ਸੰਗਤਾਂ ਨੂੰ, ਜਿਹੜੇ ਵੀ ਆ ਤੁਹਾਡਾ ਚੈਨਲ ਦੇਖ ਰਹੇ ਆ, ਉਹਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਵੀ ਇੱਕ ਤਾਂ ਨਗਰ ਕੀਰਤਨ ਦੇ ਵਿੱਚ ਜਿਹੜੀ ਉਹਨਾਂ ਦੀ ਸ਼ਮੂਲੀਅਤ ਹੈ, ਦੂਸਰਾ ਜਿਹੜੇ ਜਨਮ ਦਿਹਾੜੇ ਦੇ ਸਮਾਗਮ ਹੈ ਉਹ ਲਗਾਤਾਰ ਹੁਣ ਛੱਬੀ ਜਨਵਰੀ ਤੱਕ ਚੱਲਣੇ ਹੈ ਇਸੇ ਸਥਾਨ ਤੇ, ਔਰ ਛੱਬੀ ਤਰੀਕ ਨੂੰ ਇੱਕ ਬਹੁਤ ਵੱਡਾ ਮਹਾਨ ਗੁਰਮਤਿ ਸਮਾਗਮ ਉਹ ਇਸੇ ਸਥਾਨ ਤੇ ਹੋਣ ਜਾ ਰਿਹਾ, ਜਿਹਦੇ ਵਿੱਚ ਪੰਥ ਦੇ ਮਹਾਨ ਕੀਰਤਨੀਏ ਉਹ ਆਪਣੀ ਹਾਜ਼ਰੀ ਭਰਨਗੇ। ਹੋਰ ਵੱਡੇ ਸੰਤ ਮਹਾਂਪੁਰਸ਼ ਮਹਾਤਮਾ ਬਾਬਾ ਅਨਹਦ ਰਾਜ ਸਿੰਘ ਜਿਹੜੇ ਨਾਨਕਸਰ ਦੇ ਮੌਜੂਦਾ ਮੁਖੀ ਹੈ, ਉਹ ਵੀ ਆ ਰਹੇ ਹੈ। ਸੋ ਮੇਰੀ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਵੀ ਆਪਣਾ ਸਮਾਂ ਕੱਢ ਕੇ ਇਸ ਮਹਾਨ ਸਮਾਗਮਾਂ ਦੇ ਵਿੱਚ ਆਪਾਂ ਆਪਣੀ ਹਾਜ਼ਰੀ ਭਰੀਏ ਤੇ ਗੁਰੂ ਕਲਗੀਧਰ ਪਾਤਸ਼ਾਹ ਦੇ ਉਸ ਪਿਆਰੇ ਸਿੱਖ ਬਾਬਾ ਦੀਪ ਸਿੰਘ ਜੀ ਦੀਆਂ ਖੁਸ਼ੀਆਂ ਜਿਹੜੀਆਂ ਉਹ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਕੀ ਫਤਿਹ।
ਬਾਬਾ ਦੀਪ ਸਿੰਘ ਗੁਰਪੁਰਬ ਦੀ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਅੱਜ ਜਿਹੜਾ ਨਗਰ ਕੀਰਤਨ ਹੈ, ਬਾਰਾਂ ਵਜੇ ਚੱਲਿਆ ਸੀ, ਹਾਲੇ ਗੁਰਦੁਆਰਾ ਸਾਹਿਬ ਪਹੁੰਚਣ ਵਾਲਾ। ਬਹੁਤ ਸੰਗਤਾਂ ਨੇ ਥਾਂ ਥਾਂ ਤੇ ਸਵਾਗਤ ਕੀਤਾ। ਅਸੀਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਆਗਮਨ ਦੇ ਸੰਬੰਧ ਵਿੱਚ ਗੁਰਦੁਆਰਾ ਕਮੇਟੀ ਵੱਲੋਂ ਅੱਜ ਨਗਰ ਕੀਰਤਨ ਦਾ ਆਯੋਜਨ ਕੀਤਾ ਗਿਆ। ਜਗ੍ਹਾ ਜਗ੍ਹਾ ਲੋਕਾਂ ਨੇ ਸਟਾਲ ਲਾ ਕੇ ਫੁੱਲਾਂ ਦੀ ਵਰਖਾ ਕਰਕੇ ਆਪਣੇ ਮਹਿ ਜਿਹੜੇ ਮਹਿਬੂਬ ਸ਼ਹੀਦ ਨੇ ਉਹਨਾਂ ਦਾ ਜਿੱਥੇ ਸਵਾਗਤ ਕਰਿਆ, ਸ਼ਰਧਾ ਦੇ ਸੁਮਨ ਭੇਟ ਕਰੇ ਨੇ। ਮੈਂ ਗੁਰਦੁਆਰਾ ਕਮੇਟੀ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਮੇਂ-ਸਮੇਂ ਤੇ ਅਜਿਹੇ ਪ੍ਰੋਗਰਾਮ ਕਰਾ ਕੇ ਸੰਗਤ ਨੂੰ ਧਰਮ ਨਾਲ ਜੋੜਿਆ।
ਨਗਰ ਕੀਰਤਨ ਸਵਾਗਤ ਕਿੱਦਾਂ ਕਰ ਰਹੇ ਹੋ ਤੁਸੀਂ?
ਹਾਂਜੀ, ਕੱਲ੍ਹ ਸਵਾਗਤ ਦਾ ਫੁੱਲਾਂ ਦਾ ਹੋਊਗਾ।
ਸਵਾਗਤ ਕਿੱਦਾਂ ਕਰ ਰਹੇ ਹੋ?
ਸਵਾਗਤ ਦਾ ਫੁੱਲਾਂ ਦਾ ਹੋ ਰਿਹਾ ਬਹੁਤ ਜ਼ਬਰਦਸਤ।
ਪਰਸੋਂ ਨੂੰ ਇੱਥੇ ਪੱਚੀ ਤਰੀਕ ਨੂੰ ਪੱਗਾਂ ਦਾ ਲੰਗਰ ਮੇਰੇ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਲਾਇਆ ਜਾਊਗਾ ਤੇ ਛੱਬੀ ਤਰੀਕ ਨੂੰ ਜਿਹੜਾ ਗੁਰਦੁਆਰਾ ਕਮੇਟੀ ਸੇ ਬਹੁਤ ਵੱਡੇ ਪੱਧਰ ਤੇ ਕੀਰਤਨ ਦਰਬਾਰ ਕਰਾਉਣ ਜਾ ਰਹੀ ਹੈ। ਸਮੁੱਚੇ ਇਲਾਕਾ ਨਿਵਾਸੀਆਂ ਨੂੰ ਇਸ ਹਲਕੇ ਦਾ ਸੇਵਾਦਾਰ ਹੋਣਾ ਤੇ ਆਪਣੇ ਵੱਲੋਂ, ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਪੇਸ਼ ਕਰਦਾ।
ਅੱਜ ਬਾਬਾ ਦੀਪ ਸਿੰਘ ਦੇ ਗੁਰਪੁਰਬ ਦੇ ਸੰਬੰਧ ਦੇ ਵਿੱਚ ਜੋ ਨਗਰ ਕੀਰਤਨ ਬਾਬਾ ਅਜੀਤ ਸਿੰਘ ਚੌਂਕ ਪਹੁੰਚਿਆ, ਇੱਥੇ ਲੰਗਰ ਲਗਾ ਕੇ ਤੇ ਸੇਵਾ ਕੀਤੀ ਗਈ ਹੈ ਸੰਗਤ ਦੀ। ਇੱਥੇ ਜਿੱਥੇ ਮੈਂ ਸਾਰੇ ਦੁਕਾਨਦਾਰਾਂ ਨੂੰ ਵਧਾਈ ਦੇ ਪਾਤਰ ਸਮਝਦਾ ਜਿਨ੍ਹਾਂ ਨੇ ਇਹ ਵੱਡਾ ਹੀਲਾ ਕੀਤਾ, ਉੱਥੇ ਸਾਡੇ ਕਥੂਰੀਆ ਸਾਹਿਬ ਇਸ ਲਈ ਖਾਸ ਕਰਕੇ ਜਿਹੜੇ ਅੱਗੇ ਆ ਕੇ ਕੰਮ ਕਰਦੇ ਨੇ, ਹਮੇਸ਼ਾ ਸੇਵਾ ਲਈ ਤਤਪਰ ਰਹਿੰਦੇ ਨੇ। ਉੱਥੇ ਨਾਲ ਹੀ ਸੰਗਤ ਨੂੰ ਵਧਾਈ ਦਿੰਦੇ ਹੋਏ ਇਸ ਗੱਲ ਦੀ ਵਿੱਚ ਖੁਸ਼ੀਆਂ ਦੇ ਵਿੱਚ ਸ਼ਾਮਲ ਹੋ ਕੇ ਗੁਰੂ ਸਾਹਿਬ ਦੇ ਜੋ ਖੁਸ਼ੀਆਂ ਪ੍ਰਾਪਤ ਕਰ ਰਹੇ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹੈਗੇ ਔਰ ਸਮੂਹ ਸੰਗਤ ਨੂੰ ਕਹਿੰਦੇ ਹੈਗੇ ਕਿ ਬਾਬਾ ਦੀਪ ਸਿੰਘ ਦੇ ਚਲਾਏ ਹੋਏ ਰਾਹ ਦੇ ਉੱਤੇ ਸਾਡੇ ਨੌਜਵਾਨ ਚੱਲਣ। ਉਹਨਾਂ ਦੀ ਕਲਮ ਦੇ ਵਿੱਚ ਵੀ ਜਾਨ ਸੀ, ਕਿਉਂਕਿ ਉਹਨਾਂ ਨੇ ਬਹੁਤ ਸਾਰੀਆਂ ਬੀੜਾਂ ਗੁਰੂ ਗ੍ਰੰਥ ਸਾਹਿਬ ਦੀਆਂ ਲਿਖੀਆਂ, ਔਰ ਫਿਰ ਨੰਬਰ ਦੋ ਦੇ ਉੱਤੇ ਉਹਨਾਂ ਦੀ ਤਲਵਾਰ ਦੇ ਵਿੱਚ ਵੀ ਜਾਨ ਸੀ। ਜੇ ਉਹ ਲਿਖਣ ਜਾਣਦੇ ਸੀ ਤਾਂ ਉਹਦੀ ਰਾਖੀ ਵੀ ਕਰਨ ਜਾਣਦੇ ਸੀ। ਇਸੇ ਤਰ੍ਹਾਂ ਹੀ ਸਾਡੇ ਨੌਜਵਾਨ ਹਮੇਸ਼ਾ ਤਤਪਰ ਰਹਿਣ ਔਰ ਜਿਵੇਂ ਦਰਬਾਰ ਸਾਹਿਬ ਦੀ ਰਾਖੀ ਬਾਬਾ ਜੀ ਨੇ ਕੀਤੀ, ਅੱਜ ਸਾਡੀ ਸਿੱਖੀ ਨੂੰ ਰਾਖੀ ਦੀ ਲੋੜ ਹੈ ਤੇ ਸਾਡੇ ਨੌਜਵਾਨਾਂ ਨੂੰ ਇਹਦੇ ਲਈ ਤਤਪਰ ਰਹਿਣ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੇਗ ਤੇਗ ਦੇਗ ਤੇਗ।
ਫਤਿਹ, ਫਤਿਹ, ਜੀਤ, ਜੀਤ।
ਪੰਥ ਕੀ ਪੰਥ ਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੋਈ ਨਹੀਂ, ਮੈਂ ਫੜ ਲਈ ਤੁਹਾਡੀ ਬਾਂਹ। ਬੋਲੇ ਸੋ ਨਿਹਾਲ।